ਜ਼ਿਆਦਾ ਸੱਚ ਸਵਿੱਤਰਤਾ ਦਾ ਚੋਲਾ ਪਾਈ ਫਿਰਦੇ ਆ, ਉਹਨਾਂ ਭੈਣ ਚੋਦਾਂ ਲੌਂਡਿਆਂ ਨੂੰ ਵੀ ਕਹਿਣਾ।
ਬੀਤੇ ਕੁਝ ਦਿਨਾਂ ਤੋਂ Sukh Ratia ਤੇ ਉਸਦੀ ਐਕਸ ਗਰਲਫ੍ਰੈਂਡ manjeet Kaur ਦਾ ਮੁੱਦਾ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ, ਜਿਸ ਦੇ ਵਿੱਚ ਮਨਜੀਤ ਕੌਰ ਅਕਸਰ ਹੀ ਲਾਈਵ ਆ ਕੇ Sukh Ratia ਦੇ ਉੱਪਰ ਵੱਡੇ ਇਲਜ਼ਾਮ ਲਾਉਂਦੀ ਹੈ ਕਿ Sukh Ratia ਨੇ ਮੇਰੇ ਨਾਲ ਧੋਖਾ ਕੀਤਾ ਹੈਗਾ, ਪਹਿਲਾਂ ਮੈਨੂੰ ਆਪਣੇ ਪਿਆਰ ਦੇ ਵਿੱਚ ਪਾਇਆ, ਮੇਰੇ ਨਾਲ ਫਿਜ਼ੀਕਲੀ ਹੋਇਆ ਤੇ ਬਾਅਦ ਦੇ ਵਿੱਚ ਹੁਣ ਮੈਨੂੰ ਛੱਡ ਦਿੱਤਾ ਹੈਗਾ। ਸੋ ਬਹੁਤ ਵੱਡੇ ਇਲਜ਼ਾਮ ਨੇ ਜਿਹੜੇ ਕਿ Sukh Ratia ਦੇ ਉੱਪਰ ਲਾਏ ਜਾ ਰਹੇ ਨੇ। ਸੋ ਜਿਹਦੇ ਚੱਲਦਿਆਂ ਹੁਣ Sukh Ratia ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆਇਆ ਸੀ ਤੇ ਲਾਈਵ ਆ ਕੇ ਉਸਨੇ ਬਹੁਤ ਸਾਰੀਆਂ ਗੱਲਾਂ ਆਪਣੇ ਫੈਨਸ ਨਾਲ ਸਾਂਝੀਆਂ ਕੀਤੀਆਂ ਨੇ ਕਿ ਮੈਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ। ਤਾੜੀ ਆ ਜਿਹੜੀ ਕਿ ਹਮੇਸ਼ਾ ਦੋਨੇ ਹੱਥਾਂ ਨਾਲ ਵੱਜਦੀ ਹੈ, ਇੱਕ ਹੱਥ ਨਾਲ ਕਦੇ ਤਾੜੀ ਨਹੀਂ ਵੱਜਦੀ। ਗਲਤੀ ਓਨੀ ਹੀ ਉਸਦੀ ਸੀ ਤੇ ਓਨੀ ਹੀ ਮੇਰੀ ਆ ਗਈ। ਤੇ ਜੋ ਲਾਈਵ ਤੁਸੀਂ ਅੱਗੇ ਦੇਖੋਗੇ, ਬਾਕੀ ਤੁਹਾਨੂੰ ਇੱਥੇ ਕੌਣ ਸਹੀ ਕੌਣ ਗਲਤ ਲੱਗਦਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ। ਬਾਕੀ ਮਨਜੀਤ ਕੌਰ ਦਾ ਤਾਂ ਇਹੀ ਕਹਿਣਾ ਗਾ ਕਿ ਇਸ ਦੀਆਂ ਮੇਰੇ ਕੋਲ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਵੀਡੀਓਜ਼ ਪਈਆਂ ਨੇ, ਜਿਸ ਨਾਲ ਇਸ ਦੀ ਸਾਰੀ ਲਾਈਫ ਆ ਜਿਹੜੀ ਕਿ ਉਹ ਖਰਾਬ ਹੋ ਜਾਊਗੀ ਜੇਕਰ ਮੈਂ ਉਹ ਵੀਡੀਓਜ਼ ਪਬਲਿਕ ਕਰ ਦਿੱਤੀਆਂ। ਬਾਕੀ ਹੁਣ ਦੇਖਣਾ ਇਹ ਬਣਦਾ ਕਿ ਮਨਜੀਤ ਕੌਰ ਉਹਨਾਂ ਵੀਡੀਓਜ਼ ਨੂੰ ਸਾਹਮਣੇ ਲੈ ਕੇ ਆਉਂਦੀ ਹੈ ਜਾਂ ਨਹੀਂ, ਇਹ ਮਨਜੀਤ ਕੌਰ ਤੇ ਡਿਪੈਂਡ ਕਰਦਾ ਗਾ। ਬਾਕੀ ਤੁਸੀਂ ਅੱਗੇ Sukh Ratia ਦੇ ਉਹ ਛੋਟਾ ਜਿਹਾ ਲਾਈਵ ਜ਼ਰੂਰ ਦੇਖੋ, ਜਿਹਦੇ ਵਿੱਚ Sukh Ratia ਨੇ ਸਿੱਧੇ ਰਿਪਲਾਈ ਨੇ ਜਿਹੜੇ ਕਿ ਮਨਜੀਤ ਕੌਰ ਨੂੰ ਕੀਤੇ ਨੇ।
ਇੱਕ ਤਾਂ ਗਲਤ ਨਹੀਂਗਾ, ਪਾਸੇ ਦੋਵੇਂ ਓਨੇ ਗਲਤ ਨੇ ਜਿੰਨੀ ਇੱਕ ਸਾਈਡ ਗਲਤ ਆ। ਦੂਜੀ ਗੱਲ, ਭੈਣ ਦੀ ਲੰਨ ਉਹਦੀ ਜਿੰਨੇ ਭੈਣ ਚੋਦ ਨੇ ਸਾਰਾ ਗੰਦ ਪਾਇਆ ਹੋਇਆ, ਰੌਲਾ ਪਾਇਆ ਹੋਇਆ ਵੀ ਐਂ ਕਰਤਾ Sukh Ratia ਨੇ, ਐਂ ਕਰਤਾ Sukh Ratia ਨੇ, ਐਂ ਕਰਤਾ। ਦਮ ਮੇਰੇ 'ਚ ਹੈਗਾ ਨਾਂ ਲੈ ਕੇ ਬੋਲਣ ਦਾ ਵੀ, ਪਰ ਨਾਂ ਲੈ ਕੇ ਬੋਲਿਆ ਮੈਂ ਮੁੱਦਾ ਵੱਧ ਛਿੜ ਜਾਣਾ। ਫੇਮ ਦੇ ਚੱਕਰਾਂ ਦੇ ਵਿੱਚ ਪਹਿਲਾਂ ਹੀ ਫਿਰਦੇ ਨੇ, ਹੋਰ ਮੈਂ ਫੇਮ ਦਵਾਉਣਾ ਨਹੀਂ ਚਾਹੁੰਦਾ। ਕੂਸੀਆਂ ਨਾ ਭੋਰੋ, ਕੋਈ ਫਾਇਦਾ ਨਹੀਂਗਾ। ਕਲੀਅਰ ਕਰੀਏ, ਗੱਲਬਾਤ ਕੋਈ ਹੈ ਨਹੀਂ। ਫੇਮ ਦੇ ਚੱਕਰਾਂ 'ਚ ਤੁਸੀਂ ਫਿਰਦੇ ਹੋ, ਫੋਲੋਵਰ ਦੇ ਚੱਕਰਾਂ 'ਚ ਫਿਰਦੇ ਹੋ। ਤੁਸੀਂ ਆਪਦਾ ਪੇਜ ਅੱਜ ਬੰਦ ਕਰ ਦਿਓ, ਮੇਰੇ ਨਾਂ ਦੀਆਂ ਰੀਲਾਂ ਪਾਉਣੀਆਂ ਬੰਦ ਕਰ ਦਿਓ, ਪੋਸਟਾਂ ਪਾਉਣੀਆਂ ਬੰਦ ਕਰ ਦਿਓ। ਸਾਹਮਣੇ ਆ ਜਾਣਾ, ਗੱਲ ਕਰ ਲੈਣਾ, ਪਰ ਇਹ ਨਹੀਂ ਹੋਣਾ ਨਾ ਤੁਹਾਡੇ ਤੋਂ। ਪਰ ਕਮਾਈ ਕਿੱਥੋਂ ਆਉਣੀ ਆ? ਨਾ ਤੁਸੀਂ Sukh Ratia ਦਾ ਨਾਂ ਵੇਚ ਰੱਖਿਆ, ਕਮਾਈ ਖਾਈ ਜਾਂਦੇ ਹੋ। ਤੁਹਾਨੂੰ ਇੱਕ ਕਮਾਈ ਦਾ ਸਾਧਨ ਮਿਲ ਗਿਆ, ਉਹ ਤੁਸੀਂ ਚਲਾ ਰੱਖਿਆ ਵੀ ਜਣਾ ਖਣਾ ਉੱਠ ਕੇ ਅੱਜ ਲੱਗ ਜਾਂਦਾ ਵੀ Sukh Ratia ਨੂੰ ਬਦਨਾਮ ਕਰ ਲਓ, ਗਾਲ ਕੱਢ ਦਿਓ ਜੀ ਉਹਦੇ ਤੇ, ਉਹਨੂੰ ਗਾਲ ਕੱਢ ਕੇ ਰੀਲ ਬਣਾ ਲਓ, ਚੱਲ ਜੂਗੀ। ਹਰੇਕ ਦੀ ਅੱਖ ਦੇ ਵਿੱਚ ਆਹੀ ਗੱਲ ਆ ਵੀ ਹਰੇਕ ਨੂੰ ਆਹੀ ਦਿਖਦਾ ਵੀ Sukh Ratia ਨੂੰ ਬੋਲੋ ਜੀ ਚੱਲ ਜੇਗਾ, Sukh Ratia ਨੂੰ ਬੋਲ ਚੱਲ ਜੇਗਾ, Sukh Ratia ਨੂੰ ਬੋਲ।